ਤਰਨਤਾਰਨ ਤੇ ਧਰਨੇ ਦਾ ਵਿਸ਼ੇ ਇਹੀ ਹੈ, ਸਾਡੇ ਸਾਥੀਆਂ ਨਾਲ ਲਗਾਤਾਰ ਹਾਦਸੇ ਹੋ ਰਹੇ ਆ। ਉਹਨਾਂ ਦਾ ਪ੍ਰੋਪਰ ਟੀਐਨਪੀ ਦਾ ਪ੍ਰਬੰਧ ਨਹੀਂ, ਪ੍ਰੋਪਰ ਉਹਨਾਂ ਦੇ ਇਲਾਜ ਦਾ ਪ੍ਰਬੰਧ ਨਹੀਂ।
ਹਾਦਸਾ ਦੇ ਗ੍ਰਸਤ ਹੋਏ ਆ, ਸੋ ਉਹਨਾਂ ਦੇ ਪਰਿਵਾਰਾਂ ਨੂੰ ਨਾ ਤਾਂ ਕੋਈ ਹਜੇ ਤੱਕ ਮੁਆਵਜ਼ੇ ਦਾ ਪ੍ਰਬੰਧ ਹੋਇਆ, ਨਾ ਪਿੱਛੇ ਜਿਹੜਾ ਕਿਸੇ ਨੂੰ ਵੀ ਕੋਈ ਨੌਕਰੀ ਦਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ। LOI ਦੀ ਪਾਲਿਸੀ ਤਿਆਰ ਕਰਕੇ ਤੇ ਬਦਲੀਆਂ ਕਰਨੀਆਂ ਸ਼ੁਰੂ ਕਰਤੀਆਂ। ਅਸੀਂ ਇਸ ਦੀ ਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਕਿ ਜਿਹੜੀ ਇਹ ਪਾਲਿਸੀ ਤਿਆਰ ਕੀਤੀ ਆ, ਇਸ ਨੂੰ ਮੋੜਾ ਦਿੱਤਾ ਜਾਵੇ।
ਜੋ ਪਿਛਲੀ ਮੀਟਿੰਗ ਹੋਈ ਹੈ, ਉਹਨਾਂ 'ਚ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਫਰਵਰੀ ਦੀ ਸੈਲਰੀ 'ਚ ਉਹ ਭੱਤੇ ਪੈ ਜਾਣਗੇ, ਪਰ ਉਹ ਭੱਤੇ ਵੀ ਹਜੇ ਤੱਕ ਨਹੀਂ ਪਾਏ ਗਏ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਅੰਗਰੇਜ਼ ਸਿੰਘ, ਪਾਵਰਕਾਮ CHB ਲਾਈਨਮੈਨ union ਠੇਕਾ ਮੁਲਾਜ਼ਮ ਸੂਬਾ ਪ੍ਰਧਾਨ।
ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ ਜੀ?
ਅੱਜ ਜੀ ਇੱਥੇ ਮੁਕਤਸਰ ਸਰਕਲ ਵੱਲੋਂ ਜਿਹੜਾ ਇਹ ਮੁਕਤਸਰ ਐਸਸੀ ਦੇ ਧਰਨਾ ਉਲੀਕਿਆ ਗਿਆ ਸੀਗਾ। ਸੋ ਇਹ ਸਾਡਾ ਧਰਨਾ ਉਲੀਕਣ ਦਾ ਕਾਰਨ ਇਹ ਹੈ ਕਿ ਜਿਹੜੇ ਵੀ ਸਾਡੇ ਸਾਥੀ, ਸਾਡੇ ਕਈ ਸਾਥੀ ਜਿਹੜੇ ਹਾਦਸਾ ਦੇ ਗ੍ਰਸਤ ਹੋਏ ਆ, ਸੋ ਉਹਨਾਂ ਦੇ ਪਰਿਵਾਰਾਂ ਨੂੰ ਨਾ ਤਾਂ ਕੋਈ ਹਜੇ ਤੱਕ ਮੁਆਵਜ਼ੇ ਦਾ ਪ੍ਰਬੰਧ ਹੋਇਆ, ਨਾ ਪਿੱਛੇ ਜਿਹੜਾ ਕਿਸੇ ਨੂੰ ਵੀ ਕੋਈ ਨੌਕਰੀ ਦਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ। ਸਾਡੇ ਸਾਥੀ ਗਿੱਦੜਬਾਹਾ ਤੋਂ ਮਹਿਮਾ ਸਿੰਘ ਆ, ਸੋ ਸਾਥੀ ਘਰ ਤੋਂ ਵੀ ਬੜੇ ਗਰੀਬ ਆ। ਸਾਥੀ ਜੀ ਦੀਆਂ ਦੋਹੇ ਬਾਹਾਂ ਕੱਟੀਆਂ ਹੋਈਆਂ, ਪਰ ਹਾਲੇ ਤੱਕ ਜਿਹੜਾ ਸਰਕਾਰ ਨੇ ਤੇ ਮੈਨੇਜਮੈਂਟ ਨੇ 6 ਮਹੀਨੇ ਸਾਥੀ ਜੀ ਨੂੰ ਹੋ ਗਿਆ ਕਰੰਟ ਲੱਗਣ ਦੇ, ਪਰ ਸਰਕਾਰ ਨੇ ਤੇ ਮੈਨੇਜਮੈਂਟ ਨੇ ਕੋਈ ਸਾਰ ਨਹੀਂ ਲਈ। ਅਸੀਂ ਉਹਨਾਂ ਦੀ ਮੰਗ ਕਰਦੇ ਹਾਂ ਕਿ ਸਾਥੀ ਜੀ ਨੂੰ ਇੱਕ ਤਾਂ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ ਤੇ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਜਿਹੜਾ ਉਹ ਨੌਕਰੀ ਦਿੱਤੀ ਜਾਵੇ।
ਹੋਰ ਕੀ ਮੰਗਾਂ ਨੇ?
ਹੋਰ ਸਾਡੇ ਸਾਥੀ ਪ੍ਰੀਤਮ ਸਿੰਘ ਆ, ਉਹ ਵੀ ਜਿਹੜੇ ਕਰੰਟ ਲੱਗਣ ਦੇ ਹਾਦਸਾ ਹੋਇਆ ਉਹਨਾਂ ਨਾਲ, ਤੇ ਜਿਹੜੇ ਸਾਥੀ ਉਹ ਵੀ ਅੱਜ ਮੁਕਤਸਰ ਹਸਪਤਾਲ ਦੇ ਵਿੱਚ ਐਡਮਿਟ ਆ ਜਿਹੜੇ, ਜਿਨ੍ਹਾਂ ਦਾ ਅੱਜ ਆਪਰੇਸ਼ਨ ਹੋਣਾ। ਸੋ ਸਾਡੀ ਉਹਨਾਂ ਤੇ ਵੀ ਮੰਗ ਹੈ ਕਿ ਉਹਨਾਂ ਦੇ ਵੀ ਸਾਥੀ ਨੂੰ ਜਿਹੜਾ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ ਤੇ ਉਹਨਾਂ ਦੇ ਵੀ ਸਾਥੀ ਦੇ ਪਰਿਵਾਰ ਨੂੰ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ। ਹੋਰ ਸਾਡੀਆਂ ਅਨੇਕਾਂ ਮੰਗਾਂ, ਜਿਵੇਂ ਕਿ ਸਾਡੀ ਉਸ ਤੋਂ ਪਹਿਲਾਂ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਮੰਗ ਪੱਤਰ ਦੇ ਜ਼ਰੀਏ ਸਾਨੂੰ ਜਿਹੜੀ ਐਸਸੀ ਵੱਲੋਂ ਮੀਟਿੰਗ ਦਿੱਤੀ ਗਈ ਸੀ 5 ਤਰੀਕ ਦੀ, ਜਿੱਥੇ ਸਾਡੇ ਤੇ ਮੈਨੇਜਮੈਂਟ ਨੇ ਹਮਲਾ ਕੀਤਾ ਕਿ ਮੀਟਿੰਗ ਦਾ ਝਾਂਸਾ ਦੇ ਕੇ ਸਾਨੂੰ 5 ਤਰੀਕ ਦਾ, ਤੇ ਜਿਹੜਾ ਸਾਡੇ ਸਾਥੀਆਂ ਦੀਆਂ ਜਬਰੀ ਜਿਹੜੀਆਂ LOI ਦੀ ਪਾਲਿਸੀ ਤਿਆਰ ਕਰਕੇ ਤੇ ਬਦਲੀਆਂ ਕਰਨੀਆਂ ਸ਼ੁਰੂ ਕਰਤੀਆਂ।
ਅਸੀਂ ਇਸ ਦੀ ਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਕਿ ਜਿਹੜੀ ਇਹ ਪਾਲਿਸੀ ਤਿਆਰ ਕੀਤੀ ਆ, ਇਸ ਨੂੰ ਮੋੜਾ ਦਿੱਤਾ ਜਾਵੇ। ਹੋਰ ਜਿਹੜੇ ਸਾਥੀ ਸਾਡੇ ਮੰਗਾਂ, ਜਿਵੇਂ ਸਾਡੇ ਤੇਲ ਭੱਤੇ ਆ, ਮੋਬਾਈਲ ਭੱਤੇ ਆ, ਜਿਵੇਂ ਤਨਖਾਹਾਂ ਦੇ ਵਿੱਚ ਵਾਧਾ, ਉਹ ਵੀ ਜਿਹੜਾ ਸਾਡਾ ਕੀਤਾ ਜਾਵੇ। ਤੇ ਅਸੀਂ punjab sarkar ਤੋਂ ਮੰਗ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਆਊਟਸੋਰਸਿੰਗ ਠੇਕੇ ਵਾਲੇ ਮੁਲਾਜ਼ਮ ਆ, ਇਹਨਾਂ ਨੂੰ ਵਿਭਾਗ 'ਚ ਲੈ ਕੇ ਜਿਹੜਾ ਰੈਗੂਲਰ ਕੀਤਾ ਜਾਵੇ ਤੇ ਇਹਨਾਂ ਦੇ ਜਿਹੜੀਆਂ ਵੀ ਤਨਖਾਹਾਂ ਉਹਨਾਂ 'ਚ ਵਾਧਾ ਕੀਤਾ ਜਾਵੇ।
ਕੋਈ ਇੰਪਲੀਮੈਂਟ ਨਹੀਂ ਦਿੱਤੇ ਜਾਂਦੇ ਇਹਨਾਂ ਨੂੰ ਵੀ ਜਦੋਂ ਬਿਜਲੀ ਠੀਕ ਕਰਦੇ ਨੇ ਸੇਫਟੀ ਵਾਸਤੇ?
ਦੇਖੋ ਜੀ, ਸੇਫਟੀ ਵਾਸਤੇ ਸਾਡੇ ਨਾ ਤਾਂ ਮੈਨੇਜਮੈਂਟ ਨੇ, ਨਾ ਕੋਈ ਸਰਕਾਰ, ਕੋਈ ਵੀ ਜਰਾ ਵੀ ਧਿਆਨ ਨਹੀਂ ਦੇ ਰਹੀ। ਇਹ ਤਾਂ ਜਦੋਂ ਸਾਡੇ ਸਾਥੀ ਨਾਲ ਕੋਈ ਹਾਦਸਾ ਹੋ ਜਾਂਦਾ, ਹੁਣ ਸਾਡੇ ਸਾਥੀ ਲੋਕਾਂ ਦੇ ਘਰਾਂ ਦੇ ਦੀਵੇ ਚਲਾਉਂਦੇ ਚਲਾਉਂਦੇ ਆਪਣੇ ਘਰਾਂ ਦੇ ਦੀਵੇ ਬੁਝਾ ਜਾਂਦੇ ਆ। ਹੁਣ ਕੁਛ ਦਿਨ ਪਹਿਲਾਂ ਸਾਡੇ ਸਾਥੀ ਪੋਲ ਤੋਂ ਡਿੱਗੇ ਆ। ਸੋ ਸਾਥੀ ਜੀ ਦੇ ਜੇਕਰ TNP kit ਪੂਰੀ ਹੁੰਦੀ, ਬੈਲਟ ਵਗੈਰਾ ਲੱਗੀ ਹੁੰਦੀ, ਤਾਂ ਜਿਹੜਾ ਉਹਨਾਂ ਨਾਲ ਹਾਦਸਾ ਵਾਪਰਿਆ ਉਹ ਨਾ ਵਾਪਰਦਾ। ਸੋ ਇਹ ਵੀ ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਆ ਕਿ ਜਿਹੜੇ ਸਾਨੂੰ ਕੰਪਨੀਆਂ ਤੋਂ, ਜਿਨ੍ਹਾਂ ਨੂੰ ਇਹਨਾਂ ਨੇ ਵੱਡੇ ਵੱਡੇ ਟੈਂਡਰ ਦਿੱਤੇ ਹੋਏ ਆ, ਪਰ ਉਹਨਾਂ ਤੋਂ ਸਾਨੂੰ ਪੂਰਾ ਜਿਹੜਾ TNP ਜਿਹੜੀ ਮੁਹੱਈਆ ਨਹੀਂ ਕਰਵਾਈ ਜਾ ਰਹੀ।
ਕਿੰਨਾ ਟਾਈਮ ਜਾਰੀ ਰਹੂਗਾ ਧਰਨਾ?
ਧਰਨਾ ਇਹ ਸਾਡਾ ਹੀ ਜਿੰਨਾ ਟਾਈਮ ਐਸਸੀ ਸਾਹਿਬ ਬੈਠ ਕੇ ਟੇਬਲ ਟਾਕ ਤੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ, ਓਨਾ ਟਾਈਮ ਇਹ ਜਿਹੜਾ ਸੰਘਰਸ਼ ਆ ਸਾਡਾ ਚੱਲਦਾ ਰਹੂ।
ਹਾਂ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, Powercom CHB lineman union circle Shri Muktsar Sahib.
ਕੀ ਕਹੋਗੇ ਜਿਹੜਾ ਅੱਜ ਧਰਨਾ ਲਗਾਇਆ?
ਅੱਜ ਦਾ ਧਰਨੇ ਦਾ ਵਿਸ਼ੇ ਇਹ ਹੈ, ਸਾਡੇ ਸਾਥੀਆਂ ਨਾਲ ਲਗਾਤਾਰ ਹਾਦਸੇ ਹੋ ਰਹੇ ਆ। ਉਹਨਾਂ ਦਾ ਪ੍ਰੋਪਰ TNP ਦਾ ਪ੍ਰਬੰਧ ਨਹੀਂ, ਪ੍ਰੋਪਰ ਉਹਨਾਂ ਦੇ ਇਲਾਜ ਦਾ ਪ੍ਰਬੰਧ ਨਹੀਂ। ਦੂਜੀ ਮੰਗਾਂ, ਜੋ ਪਿਛਲੇ ਠੇਕੇਦਾਰ ਸੀ ਉਹਨਾਂ ਵੱਲੋਂ ਜੋ ਸਾਡੇ ਵਰਕਰਾਂ ਦਾ ਸ਼ੋਸ਼ਣ ਕੀਤਾ ਗਿਆ, ਤਨਖਾਹਾਂ 'ਚ ਘਪਲੇ ਕੀਤੇ ਗਏ, EPF 'ਚ ਘਪਲੇ ਕੀਤੇ ਗਏ ਆ। ਉਹ ਜੋ ਪਿਛਲੀ ਵੀ ਧਰਨੇ ਲੱਗੇ, ਸਾਡੇ ਮੀਟਿੰਗਾਂ ਹੋਈਆਂ ਵੀ ਇਹ ਤੁਹਾਡਾ ਇਹਦਾ ਹੱਲ ਕਰਕੇ ਦੇਵਾਂਗੇ, ਉਹਦਾ ਹੱਲ ਨਹੀਂ ਕੀਤਾ। ਜਦੋਂ ਦੀ ਕੰਪਨੀ ਆਈ ਆ, ਉਦੋਂ ਦਾ ਸਾਡਾ ਮੋਬਾਈਲ ਭੱਤਾ ਨਹੀਂ ਜਾਰੀ ਕੀਤਾ ਗਿਆ। ਜੋ ਐਤਕੀ ਹੁਣ ਦੀ ਸੈਲਰੀ ਪੈ ਰਹੀ ਆ, ਉਹਦੇ 'ਚ ਵੀ ਉਹਨਾਂ ਨੇ ਮੋਬਾਈਲ ਭੱਤਾ ਨਹੀਂ ਪਾਇਆ। ਜੋ ਪਿਛਲੀ ਮੀਟਿੰਗ ਹੋਈ ਹੈ, ਉਹਨਾਂ 'ਚ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਫਰਵਰੀ ਦੀ ਸੈਲਰੀ 'ਚ ਉਹ ਭੱਤੇ ਪੈ ਜਾਣਗੇ, ਪਰ ਉਹ ਭੱਤੇ ਵੀ ਹਜੇ ਤੱਕ ਨਹੀਂ ਪਾਏ ਗਏ।
ਕਿੰਨੀ ਤਨਖਾਹ ਮਿਲਦੀ?
ਤਨਖਾਹ ਤਾਂ ਜੀ ਇਹਨਾਂ ਦੇ 12-13 ਹਜ਼ਾਰ ਰੁਪਏ ਸਾਰੀ, ਉਹ ਵੀ ਅਸੀਂ ਲੜ ਕੇ ਧਰਨੇ ਲਾ ਲਾ ਕੇ ਹੁਣ ਵਧਾਈ ਹੈ, ਨਹੀਂ ਇਦੋਂ ਪਹਿਲਾਂ ਤਾਂ 4-5 ਹਜ਼ਾਰ 'ਚ ਅਸੀਂ ਕੰਮ ਕਰਦੇ ਸੀ। ਗੁਜ਼ਾਰਾ ਤਾਂ ਜੀ ਬਹੁਤ ਮੁਸ਼ਕਲ ਹੈ ਜੀ, ਪਰ ਹਾਲਾਤ ਇਹੋ ਜਿਹੇ ਬਣਾ ਰੱਖੇ ਸਰਕਾਰਾਂ ਨੇ ਵੀ ਅੱਜ ਬੇਰੁਜ਼ਗਾਰੀ ਇੰਨੀ ਹੈਗੀ ਹੈ, ਸਾਨੂੰ ਮਜਬੂਰੀ 'ਚ ਇਹ ਕੰਮ ਕਰਨਾ ਪੈਂਦਾ ਜੀ।